ਇੱਕ ਤੂੰ ਆ ਆਲੂਆਂ ਦਾ ਪੰਗਾ ਦਵਾਤਾ।
ਆਲੂ ਦੱਸ ਤੁਹਾਨੂੰ ਕੀ ਕਹਿੰਦੇ ਨੇ, ਆ ਚਾਰ ਦਿਨਾਂ ਨੂੰ ਪੱਟ ਲਾਂਗੇ, ਚਲੋ ਨਿਬੜ ਜੂ ਪਰੇ ਉਹਦਾ। ਆਲੂਆਂ ਨੂੰ ਦੱਸ ਕੀ ਕਰਨਾਗਾ।
ਪ੍ਰੀਤ, ਚਾਹ ਲਿਆ। ਮੈਂ ਤਾਂ ਆਈਂ ਕਹਿਣਾ ਬਾਪੂ, ਠੀਕ ਹੈ ਨਾ, ਸੀਰੀ ਰੱਖ ਲੈਨੇ ਆ, ਮੰਨ ਮੇਰੀ ਗੱਲ। ਬਹੁਤ ਔਖਾ ਬਾਪੂ, ਮੈਨੂੰ ਪਤਾ ਹੈਗਾ ਕਿੰਨਾ ਔਖਾ।
ਹੁਣ ਤੂੰ ਗੱਲ ਹੀ ਮੁਕਾ ਦੇ ਵੀ ਭਾਈ ਬੰਦਾ ਸੀਰੀ ਰੱਖਣਾਗਾ, ਮੈਨੂੰ ਪੁੱਛਦਾ ਕੀ ਆ ਫਿਰ?
ਹੋਰ ਤਾਂ ਹੀ ਮੈਂ ਤੈਨੂੰ ਕਹਿਣਾਗਾ ਵੀ ਜੇ ਕੋਈ ਹੈ ਨਿਗਾਹ 'ਚ ਬੰਦਾ ਤਾਂ ਦੇਖ ਲਾ।
ਮੇਰੇ ਤਾਂ ਕੋਈ ਨਹੀਂ ਭਾਈ ਨਿਗਾਹ 'ਚ ਹੁਣ, ਆਹ ਨਵੀਂ ਮੰਡੀਰ ਤਾਂ ਇਹਦਾ ਕੰਮ ਕਰਦੇ ਨਹੀਂ ਹੈਗੇ, ਤੇਰੇ ਵਰਗੀ ਉਹ ਹੋਏ ਵੇ ਨੇ ਭਾਈ।
ਲੈ ਹੁਣ ਸਾਰਾ ਕੰਮ ਤਾਂ ਮੈਂ ਕਰਦਾ ਬਾਪੂ। ਲੈ ਮੈਂ ਬਾਪੂ ਨੂੰ ਕਿਹਾ ਸੀ, ਮੈਂ ਕਿਹਾ ਸੀਰੀ ਰੱਖ ਲੈਨੇ ਆ।
ਦਿਹਾੜੀਆਂ ਨਹੀਂ।
ਅਜੇ ਬਾਪੂ ਉੱਤੋਂ ਪਤਾ ਕੀ ਬੋਲਦਾ? ਕਹਿੰਦਾ ਲੈ ਤੂੰ ਕੀ ਕਰੇਂਗਾ, ਤੂੰ ਡੰਡੇ ਵਜਾਏਂਗਾ ਇੱਥੇ।
ਲੈ ਦੱਸ। ਦੀਦੀ, ਆ ਜਾਓ ਉਰੇ ਤੁਸੀਂ ਵੀ, ਚਾਹ ਪੀ ਲਓ। ਆ ਗਈ ਬਸ, ਆ ਗਈ, ਆ ਗਈ। ਸੋਨੂੰ ਮੈਨੂੰ ਲੱਗਦਾ ਫੇਰ ਬਾਹਰੇ ਵਗ ਗਿਆ।
ਲਓ ਕਿੱਥੇ ਖੜਦਾ।